ਪੰਜਾਬ ਦੀ ਸਰਕਾਰ ਦੇ ਖਿਲਾਫ ਸਮੂਹ ਮੁਲਾਜ਼ਮ ਸਾਥੀਓ ਤੇ All India Government Employee Federation ਦੇ ਕੈਸ਼ੀਅਰ ਸ਼੍ਰੀ ਸ਼ਸ਼ੀਕਾਂਤ ਜੀ ਤੇ ਸਮੁੱਚੀ ਫੈਡਰੇਸ਼ਨ ਦੀ ਆਗੂ ਟੀਮ। ਸਾਥੀਓ, ਅੱਜ ਅਸੀਂ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦਾ ਕਿਰਤੀਆਂ ਪ੍ਰਤੀ ਕੀ ਰੁਖ ਆ, ਉਹਦੇ ਤੇ ਚਰਚਾ ਕਰ ਰਹੇ ਹਾਂ। ਔਰ ਮੈਂ ਸਿਰਫ ਤੇ ਸਿਰਫ 2-3 ਮਿੰਟਾਂ ਦੇ ਵਿੱਚ ਆਪਣੀ ਗੱਲ ਕਹਿ ਲੈਣੀ ਆ, ਕਿਉਂਕਿ ਮੈਨੂੰ ਪਤਾ ਹੈ ਵੀ ਸਮਾਂ ਕਾਫੀ ਹੋ ਗਿਆ। ਬੇਨਤੀ ਇਹ ਜ਼ਰੂਰ ਆ ਕਿ ਹਾਲ ਤੋਂ ਬਾਹਰ ਇੱਧਰ ਉੱਧਰ ਘੁੰਮਣ ਵਾਲੇ ਮੁਲਾਜ਼ਮ ਸਾਥੀਓ, ਜਿਸ ਤਰ੍ਹਾਂ ਦਾ ਕੇਂਦਰ ਤੇ ਪੰਜਾਬ ਦੀ ਸਰਕਾਰ ਦਾ ਮੁਲਾਜ਼ਮਾਂ ਤੇ ਕਿਰਤੀਆਂ ਤੇ ਵਾਰ ਆ, ਜੇ ਅਸੀਂ ਉਸ ਤਰ੍ਹਾਂ ਉਸ ਵਾਰ ਨੂੰ ਠੱਲਣ ਵਾਸਤੇ ਸੁਹਿਰਦ ਨਾ ਹੋਏ, ਸਮਝ ਨਾ ਪਾਏ, 6.12% ਸੀ। ਪਰੰਤੂ ਪਿਛਲੇ ਇਸ ਕਲਿਆਣਕਾਰੀ ਰਾਜ ਦੇ ਦੌਰਾਨ ਉਹ ਪ੍ਰਤੀਸ਼ਤ ਲੋਕਾਂ ਕੋਲ ਦੌਲਤ ਘਟ ਕੇ 3%। ਇਸ ਗੱਲ ਤੋਂ ਸਾਨੂੰ ਸਮਝਣ ਦੀ ਲੋੜ। ਮੁੱਖ ਮੰਤਰੀ ਪੰਜਾਬ ਤੇ ਸਿੱਖਿਆ ਮੰਤਰੀ ਪੰਜਾਬ ਨੂੰ ਮੈਂ ਅੱਜ ਇਸ ਮੰਚ ਤੋਂ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਜੀ, ਕ੍ਰਾਂਤੀ ਤੁਹਾਡੀ ਜਿਹੜੀ ਤੁਹਾਡੀ ਦੇ ਸਕੂਲਾਂ ਦੇ ਵਿੱਚ 50% ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ। ਤਸਵੀਰ ਆ ਕਿ ਇੱਥੇ ਹੈਡਮਾਸਟਰ ਹੈ ਨਹੀਂ। ਤੁਹਾਡੀ ਸਿੱਖਿਆ ਕ੍ਰਾਂਤੀ ਦੀ ਤਸਵੀਰ ਆ ਕਿ ਇੱਥੇ ਬਲਾਕ ਸਿੱਖਿਆ ਅਫਸਰ ਹੈ ਨਹੀਂ। ਤੁਹਾਡੀ ਸਿੱਖਿਆ ਕ੍ਰਾਂਤੀ ਦੀ ਤਸਵੀਰ ਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲਾਂ ਕ੍ਰਾਂਤੀ ਦੀ ਤਸਵੀਰ ਆ ਮੋਦੀ ਦਾ ਤੁਸੀਂ। ਇਸ ਕਰਕੇ ਮੈਂ ਇਹ ਜ਼ਿਕਰ ਤਾਂ ਕੀਤਾ ਕਿ ਮੁੱਖ ਮੰਤਰੀ ਜੀ ਔਰ ਸਿੱਖਿਆ ਮੰਤਰੀ ਤੇ ਪੂਰੀ ਸਰਕਾਰ ਇਹ ਕਹਿ ਰਹੀ ਆ ਆਪਦੇ ਸਿੱਖਿਆ ਕ੍ਰਾਂਤੀ ਲਿਆ ਦਿੱਤੀ, ਪਰ ਸਾਨੂੰ ਤਾਂ ਉਦਘਾਟਨ ਕਰਨ ਦੇ ਉੱਤੇ ਇਸ ਤਰ੍ਹਾਂ ਕੋਈ ਇਤਰਾਜ਼ ਨਹੀਂ। ਸਾਡਾ ਇਤਰਾਜ਼ ਇਹ ਆ ਕਿ ਇਹ ਸਾਰੇ ਇੱਕੋ ਹੀ ਥੈਲੇ ਦੇ ਚੱਟੇ ਵੱਟੇ ਆ। ਐਸੇ ਥਾਂ ਤੋਂ ਸਾਬਕਾ ਸਿੱਖਿਆ ਮੰਤਰੀ ਪ੍ਰਗਟ ਸਿੰਘ ਕੁਝ ਸਮੇਂ ਲਈ ਕੰਮ ਕੀਤਾ। ਉਦੋਂ ਅਸੀਂ ਉਹਨਾਂ ਨੂੰ ਕਹਿੰਦੇ ਰਹੇ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਸਿੱਖਿਆ ਨੀਤੀ 2020 ਨੂੰ ਰੱਦ ਕਰੋ, ਜਿਹੜੀ ਲੋਕਾਂ ਕੋਲ ਰੁਜ਼ਗਾਰ ਖੋਹੰਦੀ ਆ, ਵਿੱਦਿਆ ਖੋਹੰਦੀ ਆ, ਪਰ ਉਹਨਾਂ ਨੇ ਉਹ ਕੰਮ ਨਹੀਂ ਕੀਤਾ। ਜਦੋਂ ਇਸ ਸੈਸ਼ਨ ਤੋਂ ਪਹਿਲਾਂ 2 ਦਿਨ ਸੈਸ਼ਨ ਚੱਲਿਆ ਤਾਂ ਉਸ ਸਮੇਂ ਇਹ ਸਰਕਾਰ ਨੂੰ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਸਾਨੂੰ ਇਹ ਸਿੱਖਿਆ ਨੀਤੀ ਨੂੰ ਰੱਦ ਕਰਨ ਵਾਸਤੇ ਮਤਾ ਲੈ ਕੇ ਆਉਣਾ ਚਾਹੀਦਾ ਹੈ। ਪਰੰਤੂ ਜਦੋਂ ਹੁਣ ਵਾਲਾ ਸੈਸ਼ਨ ਚੱਲਿਆ, ਨਾ ਕਿਸੇ ਵਿਰੋਧੀਆਂ ਨੇ ਉਹ ਸਿੱਖਿਆ ਨੀਤੀ ਨੂੰ ਰੱਦ ਕਰਨ ਦੀ ਗੱਲ ਕੀਤੀ, ਨਾ ਆਮ ਆਦਮੀ ਪਾਰਟੀ ਦਾ ਮਖੌਟਾ ਪਾ ਕੇ ਖਾਸ ਆਦਮੀ ਬਣੇ ਭਗਵੰਤ ਮਾਨ ਦੀ ਸਰਕਾਰ ਨੇ ਗੱਲ ਕੀਤੀ, ਜਦ ਕਿ ਛੇ ਸਟੇਟਾਂ ਇਸ ਸਿੱਖਿਆ ਨੀਤੀ ਨੂੰ ਰੱਦ ਕਰਨ ਵਾਸਤੇ ਆਪਣੀਆਂ ਵਿਧਾਨ ਸਭਾ ਦੇ ਵਿੱਚ ਕਹਿ ਚੁੱਕੀਆਂ।
ਮੈਂ ਇਸ ਮੰਚ ਤੋਂ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਸੱਚੀ ਮੁੱਚੀ ਇੱਕ ਅਧਿਆਪਕ ਦੇ ਪੁੱਤ ਕਹਾਉਂਦੇ ਆ ਔਰ ਪੰਜਾਬ ਦੇ ਕਿਰਤੀਆਂ ਦੇ ਆਮ ਆਦਮੀ ਦੇ ਮੁੱਖ ਮੰਤਰੀ ਕਹਾਉਂਦੇ ਆ, ਜੇ ਤੁਸੀਂ ਆਪਣੇ ਕਲੰਕ ਧੋਣੇ ਆ ਤਾਂ ਤੁਰੰਤ ਇਸ ਸਿੱਖਿਆ ਨੀਤੀ ਨੂੰ ਰੱਦ ਕਰਨ ਦਾ ਮਤਾ ਲੈ ਕੇ ਆਓ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੀ ਗੱਲ ਨੂੰ ਇੱਥੇ ਹੀ ਵਿਰਾਮ ਦਿੰਦਾ ਹੋਇਆ ਅੰਤ ਦੇ ਵਿੱਚ ਇਹ ਕਹਾਂਗਾ ਕਿ ਲੜਨਾ ਸਾਡੀ ਜ਼ਰੂਰਤ ਆ। ਉਸ ਜ਼ਰੂਰਤ ਦੇ ਆਧਾਰ ਤੇ ਹੀ ਅਸੀਂ ਇਹਨਾਂ ਦੇ ਰੱਥ ਨੂੰ ਮੋੜ ਸਕਦੇ ਹਾਂ ਤੇ ਆਪਣੀਆਂ ਮੰਗਾਂ ਨੂੰ ਪ੍ਰਵਾਨ ਕਰਾ ਸਕਦੇ ਹਾਂ। ਜੈ ਜਨਤਾ ਜੀ ਦੇ ਲੋਕਾਂ ਦੀ।
ਧੰਨਵਾਦ ਪ੍ਰਧਾਨ ਜੀ। ਅਸੀਂ ਮੰਚ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਵੱਲੋਂ ਕੇਂਦਰ ਸਰਕਾਰ ਨੇ ਰਸੋਈ ਗੈਸ ਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ, ਉਹਦੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹ ਜਿਹੜੀਆਂ ਕੀਮਤਾਂ ਵਧਾਈਆਂ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ ਤੇ ਉਹਨਾਂ ਦੇ ਵਿੱਚੋਂ ਕੀਮਤਾਂ ਘੱਟ ਕਰਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਆਪਾਂ ਇੱਕ ਨਾਅਰੇ ਤੋਂ ਬਾਅਦ ਸਾਥੀ ਮੱਖਣ ਬਹਾਦਰਪੁਰੀ ਜੀ ਨੂੰ ਬੁਲਾ ਲੈਣਾ, ਉਹਨਾਂ ਤੋਂ ਬਾਅਦ ਸਾਡੇ ਪੰਜਾਬ ਦੇ ਪ੍ਰਧਾਨ ਸਾਥੀ ਸਤੀਸ਼ ਰਾਣਾ ਜੀ। ਤੇ ਨਾਲ ਹੀ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਅਸੀਂ ਰਾਣਾ ਜੀ ਦੇ ਐਲਾਨ ਤੋਂ ਬਾਅਦ ਮਾਰਚ ਸ਼ੁਰੂ ਕਰ ਦੇਣਾ। ਉਹਦੇ ਲਈ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਦੱਸ ਦੇਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਜਿਹੜੇ ਹਜ਼ਾਰਾਂ ਮੁਲਾਜ਼ਮ ਤੇ ਭੈਣਾਂ ਇੱਥੇ ਇਕੱਤਰ ਹੋ ਕੇ ਪੰਜਾਬ ਦੀ ਸਰਕਾਰ ਤੋਂ ਆਪਣੀਆਂ ਮੰਗਾਂ ਦਾ ਹੱਲ ਚਾਹੁੰਦੇ ਆ, ਤੇ ਅਸੀਂ ਇਹ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਕਈ ਵਾਰੀ ਹਾਲਾਤ ਇੱਦਾਂ ਦੇ ਹੋ ਜਾਂਦੇ ਵੀ ਸਾਡੇ ਵੀ ਵੱਸ ਦੇ ਨਹੀਂ ਰਹਿੰਦੇ। ਇਸ ਕਰਕੇ ਸਾਡੀ ਬੇਨਤੀ ਹੈ ਵੀ ਪ੍ਰਸ਼ਾਸਨ ਇਸ ਗੱਲ ਵੱਲ ਤੁਰੰਤ ਜਿਹੜਾ ਧਿਆਨ ਦੇਵੇ। ਸਾਡੀ ਜਿਹੜੀ ਅਗਲੀ ਕੋਈ ਗੱਲ ਹੈ, ਉਹ ਕਰਾਉਣ ਵੱਲ ਸਾਡਾ ਯਤਨ ਕਰਨ, ਪ੍ਰਸ਼ਾਸਨ ਨੂੰ ਬੇਨਤੀ ਹੈ। ਸਾਥੀ ਮੱਖਣ ਬਹਾਦਰਪੁਰੀ ਜੀ, ਉਹਨਾਂ ਤੋਂ ਬਾਅਦ ਸਾਡੇ ਪੰਜਾਬ ਦੇ ਪ੍ਰਧਾਨ ਤੇ ਆਲ ਇੰਡੀਆ ਦੇ ਸਾਡੇ ਆਗੂ ਸਾਥੀ ਸਤੀਸ਼ ਰਾਣਾ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਗੇ। ਸਾਥੀ ਬਹਾਦਰਪੁਰੀ ਜੀ।
ਸਾਥੀਓ, ਇੱਕ ਨਾਅਰਾ ਲਾਈਏ। ਬਹੁਤ ਸਾਰੀਆਂ ਭੈਣਾਂ ਜਾਈ ਜਾ ਰਹੀਆਂ। ਸੋ ਇਹ ਪ੍ਰਾਪਤੀਆਂ ਨਹੀਂ ਹੁੰਦੀਆਂ, ਪ੍ਰਾਪਤੀਆਂ ਤਾਂ ਲੜ ਕੇ ਹੀ ਹੁੰਦੀਆਂ ਨੇ। ਨਾਅਰਾ ਇੱਕ ਲਾਈਏ, ਪੰਜਾਬ ਸਰਕਾਰ ਮੁਰਦਾਬਾਦ। ਪਿਛਲੇ ਸਾਥੀ ਨਹੀਂ ਬੋਲਦੇ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਤਿਕਾਰਯੋਗ ਪ੍ਰਧਾਨਗੀ ਮੰਡਲ 'ਚ ਬੈਠੇ All India State Government Employee Federation ਦੇ ਸਾਡੇ ਵੱਡੇ ਆਗੂ ਸ਼ਸ਼ੀਕਾਂਤ ਜੀ, ਪੰਜਾਬ ਫੌਜੀ ਸਾਥ ਫੈਡਰੇਸ਼ਨ ਦੇ ਪ੍ਰਧਾਨ ਸਾਥੀ ਰਾਣਾ ਜੀ, ਸਮੁੱਚੀ ਟੀਮ, ਕੋਨੇ ਕੋਨੇ ਤੋਂ ਆਏ ਹੋਏ ਭੈਣੋ ਤੇ ਵੀਰੋ, ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਬੜੀ ਡਿਟੇਲ ਦੇ ਵਿੱਚ ਗੱਲ ਸਾਂਝੀ ਕੀਤੀ ਹੈ। ਇਹ ਮਾਨ ਦੀ ਸਰਕਾਰ ਜਿਹੜੀ ਕਿਸੇ ਸਮੇਂ ਦੇ ਉੱਤੇ ਗੱਲ ਪ੍ਰਚਾਰ ਕਰਦੀ ਸੀ ਵੀ ਅਸੀਂ ਇਨਕਲਾਬੀਆਂ ਦੀ ਸਰਕਾਰ ਹੈ। ਰਾਜਗੁਰੂ, ਭਗਤ ਸਿੰਘ, ਸੁਖਦੇਵ ਦਾ ਨਾਅਰਾ ਦਿੰਦੇ ਸੀ, ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦੇ ਸੀ, ਉਹ ਆਪਣੀਆਂ ਸਾਰੀਆਂ ਨੀਤੀਆਂ ਤੋਂ ਭੱਜ ਕੇ ਅੱਜ ਦੂਜੇ ਪਾਸੇ ਨੂੰ ਹੋ ਗਈ ਹੈ। ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਜਦੋਂ ਸੱਤਾ ਤੋਂ ਬਾਹਰ ਸੀ, ਬੜੇ ਵੱਡੇ ਵਾਅਦੇ ਕੀਤੇ ਹੈ, ਵਾਅਦੇ ਕੀਤੇ ਹੈ ਵੀ ਜਦੋਂ ਸਾਡੀ ਸਰਕਾਰ ਬਣ ਗਈ ਪੰਜਾਬ ਦੇ ਅੰਦਰ, ਉਹ ਪੰਜਾਬ ਦੇ ਲੋਕੋ, ਕਿਸਾਨੋ, ਮਜ਼ਦੂਰੋ, ਮੁਲਾਜ਼ਮੋ, ਤੁਹਾਨੂੰ ਕੋਈ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਏਗਾ। ਪਰ ਅੱਜ ਤੁਹਾਡੇ ਸਾਹਮਣੇ ਹੈ, 3.25 ਸਾਲ ਦਾ ਸਮਾਂ ਹੋ ਗਿਆ ਹੈ ਇਹ ਸਰਕਾਰ ਬਣੀ ਨੂੰ, ਇੱਕ ਵੀ ਖੇਤਰ, ਚਾਹੇ ਉਹ ਮੁਲਾਜ਼ਮ ਹੋਣ, ਮਜ਼ਦੂਰ ਹੋਣ, ਕਿਸਾਨ ਹੋਣ, ਵਿਦਿਆਰਥੀ ਹੋਣ, ਲਗਾਤਾਰ ਸੜਕਾਂ ਦੇ ਉੱਤੇ ਅੱਜ ਵੀ ਲੜ ਰਹੇ ਨੇ, ਪਰ ਪੰਜਾਬ ਦੀ ਸਰਕਾਰ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ। ਮੈਂ ਕਹਿਣਾ ਚਾਹੁੰਦਾ, ਵਾਅਦਾ ਕੀਤਾ ਹੈ, ਵਾਅਦਿਆਂ ਦੇ ਵਿੱਚੋਂ ਜਿੱਥੇ ਫੈਸਲਾ ਕਰਿਆ ਸੀ ਸਰਕਾਰ ਨੇ, ਕਿਹਾ ਸੀ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕਰਦੀ ਸੀ ਸਰਕਾਰ, ਉਦੋਂ ਕਹਿੰਦੇ ਸੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰ ਦੇਣੇ ਆ। ਜਦੋਂ ਪੱਕਿਆਂ ਦਾ ਨੋਟੀਫਿਕੇਸ਼ਨ ਪੜੋਗੇ, ਮੈਂ ਲੰਬਾ ਨਹੀਂ ਲੈ ਕੇ ਜਾਣਾ, ਸ਼ਾਰਟਕਟ ਤੇ ਗੱਲ ਕਰ ਦੇਣੀ ਹੈ। ਜਦੋਂ ਉਹਦਾ ਨੋਟੀਫਿਕੇਸ਼ਨ ਪੜੋਗੇ, ਵਿੱਤ ਮੰਤਰੀ ਦੀ ਮੀਟਿੰਗ ਦੇ ਵਿੱਚ ਜਦੋਂ ਅਸੀਂ ਇਹ ਗੱਲ ਪੁੱਛੀ ਵੀ ਵਿੱਤ ਮੰਤਰੀ ਸਾਹਿਬ, ਸਾਨੂੰ ਇੱਕ ਗੱਲ ਦੱਸ ਦਿਓ, ਇਸ ਨੋਟੀਫਿਕੇਸ਼ਨ ਦੇ ਵਿੱਚ ਜਿਹੜੇ ਤੁਸੀਂ ਪੱਕੇ ਕਰਨੇ ਦੀ ਗੱਲ ਕਰਦੇ ਹੋ, ਕੱਚੇ ਤੇ ਪੱਕਿਆਂ ਦਾ ਫਰਕ ਕੀ ਹੈ? ਠੀਕ ਹੈ, ਸਾਡੀ ਭੈਣ ਨੇ ਦੰਦੀਆਂ ਜਿਹੀਆਂ ਕੱਢ ਕੇ ਹੱਸ ਗਿਆ, ਕਿਉਂਕਿ ਫਰਕ ਨਹੀਂ ਕੱਚੇ ਤੇ ਪੱਕਿਆਂ ਦਾ। ਨੋਟੀਫਿਕੇਸ਼ਨ ਵੀ 1.5 ਸਾਲ ਤੋਂ ਲਾਗੂ ਨਹੀਂ ਕੀਤਾ। ਲੜਨਾ ਪੈਣਾ। ਆਪਾਂ ਜਦੋਂ ਗੱਲ ਕਰਦੇ ਹਾਂ ਵੀ ਆਹ ਸਾਡੀਆਂ ਮਿਡ ਡੇ ਮੀਲ ਦੀਆਂ ਆਸ਼ਾ ਵਰਕਰ ਭੈਣਾਂ, ਜਿਨ੍ਹਾਂ ਨੂੰ ਪੰਜਾਬ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਘੱਟੋ ਘੱਟ ਉਜਰਤ ਦੇ ਘੇਰੇ ਵਿੱਚ ਲੈ ਕੇ ਆਵਾਂਗੇ, ਅੱਜ ਮਿਨੀਮਮ ਵੇਜ ਐਕਟ ਜਿਹੜਾ ਆ ਉਹ 11,000 ਰੁਪਏ ਤੇ ਖੜਾ ਹੈ। ਮੈਂ ਕਹਿਣਾ ਚਾਹੁੰਦਾ ਮਾਨ ਸਾਹਿਬ ਦੀ ਸਰਕਾਰ ਨੂੰ, ਉਹ ਸ਼ਰਮ ਕਰੋ ਮਾੜੀ ਮੋਟੀ। ਸਾਡੀਆਂ ਭੈਣਾਂ ਉਹੀ 2,500-3 ਹਜ਼ਾਰ ਤੇ ਅੱਜ ਕੰਮ ਕਰਦੀਆਂ, ਤੁਸੀਂ ਇੱਕ ਵੀ ਪੰਜੀਰੀ ਬਣਾਈ ਨਹੀਂ। ਇਹ ਲੋਕ ਤੁਹਾਨੂੰ ਦੱਸ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਮਾਂ ਬੜਾ ਨਹੀਂ ਰਹਿ ਗਿਆ, ਸਮਾਂ ਰਹਿ ਗਿਆ ਸਿਰਫ 1.75 ਸਾਲ ਦਾ। ਬੜੀਆਂ ਡੀਕਾਂ ਮਾਰਦੇ ਬਾਹਰਲੇ ਪਾਸੇ ਪੰਜਾਬ ਦੀ ਸਰਕਾਰ ਕਹਿ ਰਹੀ ਹੈ ਵੀ ਅਸੀਂ ਆਹ ਕਰ ਦਿੱਤਾ, ਆਪਣੀਆਂ ਪ੍ਰਾਪਤੀਆਂ ਨਵੀਆਂ ਕਰਾਉਂਦੇ ਹੈ। ਮੈਂ ਕਹਿਣਾ ਚਾਹੁੰਦਾ ਹੈ, ਉਹ 73ਵੀਂ 74ਵੀਂ ਸੋਧ ਦੇ ਅਨੁਸਾਰ ਜਿਹੜੀ ਸੰਵਿਧਾਨ ਦੇ ਵਿੱਚ ਸੋਧ ਕੀਤੀ ਹੈ, ਉਹਦੇ ਤਹਿਤ ਫੈਸਲਾ ਕਰ ਲਿਆ ਪੰਜਾਬ ਦੀ ਸਰਕਾਰ ਨੇ, ਇੱਕ ਵੀ ਅਦਾਰਾ ਸਰਕਾਰੀ ਨਹੀਂ ਰੱਖਣਾ। ਅਸੀਂ ਕਹਿਣਾ ਚਾਹੁੰਦੇ ਹਾਂ, ਮਾਨ ਸਾਹਿਬ ਯਾਦ ਰੱਖਿਓ, ਇਹ ਪੰਜਾਬ ਦੇ ਲੋਕ ਪਹਿਲਾਂ ਵੀ ਲੜੇ ਹੈ, ਇਹ ਪੰਜਾਬ ਦੇ ਲੋਕ ਮੁਗਲਾਂ ਦੇ ਖਿਲਾਫ ਵੀ ਲੜੇ ਹੈ, ਅੰਗਰੇਜ਼ਾਂ ਦੇ ਖਿਲਾਫ ਵੀ ਲੜੇ ਹੈ। ਤੁਹਾਡੀ ਕੋਈ ਬਾਹਲੀ ਹੈਸੀਅਤ ਨਹੀਂ। ਪੰਜਾਬ ਦੇ ਲੋਕ ਜੇ ਤੁਹਾਨੂੰ ਲਿਆਣਾ ਜਾਣਦੇ ਹੈ ਔਰ ਦਿੱਲੀ ਵਾਲੇ ਮਾਂਜਣਾ ਵੀ ਜਾਣਦੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਮਾਂਜਾ ਲਾ ਦੇਣਗੇ ਲੋਕ। 1.5 ਸਾਲ ਬਾਅਦ ਜਦੋਂ ਇਲੈਕਸ਼ਨ ਹੋਣੀ ਹੈ, ਤੁਹਾਨੂੰ ਦੱਸ ਦੇਣਗੇ ਪੰਜਾਬ ਦੇ ਵਿੱਚੋਂ। ਜਿਹੜੇ ਤੁਸੀਂ 92 93 ਐਮਐਲਏ ਦੀ ਗੱਲ ਕਰਦੇ ਹੋ, ਇਹ 92 ਨਹੀਂ ਰਹਿਣੇ, ਲੋਕਾਂ ਨੇ ਮਗਰੋਂ ਤੂੜੀ ਲਾ ਦੇਣੀ ਹੈ, ਤੁਸੀਂ ਨੌ ਰਹਿ ਜਾਣਾ, ਨੌ ਵਿਰੋਧੀ ਧਿਰ ਵੀ ਨਹੀਂ ਰਹਿਣਾ ਤੁਸੀਂ, ਤੁਹਾਨੂੰ ਦੱਸ ਦਿੰਦੇ ਆ। ਅੱਜ ਪੰਜਾਬ ਦੇ ਮੁਲਾਜ਼ਮਾਂ ਨਾਲ ਗੱਲ ਕਰਨ ਵਾਸਤੇ ਸਰਕਾਰ ਤਿਆਰ ਨਹੀਂ। ਜਿਸ ਅਦਾਰੇ ਦੇ ਵਿੱਚ ਮੈਂ ਗੱਲ ਕਰਦਾ, ਕੰਮ ਕਰਦਾ ਹੈ, ਜਲ ਸਪਲਾਈ ਐਂਡ ਸੈਨੀਟੇਸ਼ਨ ਅਦਾਰਾ ਹੈ। ਅਸੀਂ ਜਦੋਂ ਸਰਕਾਰ ਕੁਝ ਵੀ ਦੇਣ ਵਾਸਤੇ ਤਿਆਰ ਨਹੀਂ, ਇੱਕ ਇੱਕ ਮੰਗ ਦੇ ਉੱਤੇ ਜਦੋਂ ਗੱਲ ਕਰਦੇ ਆ, ਚਾਹੇ ਉਹ ਡੀਏ ਦੀ ਗੱਲ ਕਰ ਲਓ, ਪੱਕੇ ਕਰਨ ਦੀ ਗੱਲ ਕਰ ਲਓ, ਮਾਣ ਭੱਤੇ 'ਚ ਵਾਧਾ ਕਰਨ ਦੀ ਗੱਲ ਕਰ ਲਓ, ਪੁਰਾਣੀ ਪੈਨਸ਼ਨ ਦੀ ਗੱਲ ਕਰ ਲਓ, ਜਦੋਂ ਇੱਕ ਵੀ ਮੰਗ ਜਿਹੜੀ ਹੈ ਉਹ ਸਾਡੀ ਪ੍ਰਾਪਤ ਨਹੀਂ ਹੋ ਰਹੀ। ਮੈਂ ਕਹਿਣਾ ਚਾਹੁੰਦਾ ਹਾਂ, PWD Field and Workshop Worker Union ਨੇ ਇਹ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਦੋ ਪ੍ਰਾਪਤੀਆਂ ਪੰਜਾਬ ਦੇ ਵਿੱਚ ਵੱਡੀਆਂ ਕਰੀਆਂ। ਅਸੀਂ ਲਗਾਤਾਰ ਮੰਗ ਕਰਦੇ ਸੀ, ਆ ਮਿਨੀਮਮ ਵੇਜ ਐਕਟ ਲਾਗੂ ਕਰ ਦਿਓ 11,000 ਦਾ ਸਾਡੀਆਂ ਭੈਣਾਂ ਤੇ। ਮੈਂ ਦੱਸਣਾ ਚਾਹੁੰਦਾ, ਉਹ ਅਸੀਂ 11,000 ਤੇ ਨਹੀਂ ਖੜੇ, ਧੌਣ ਤੇ ਗੋਡਾ ਰੱਖਿਆ ਸਰਕਾਰ ਦੇ ਉੱਤੇ। ਸਾਡੇ ਕੱਚੇ ਮੁਲਾਜ਼ਮ ਅੱਜ ਵੀ ਜਿਹੜੇ ਆ ਉਹ 18,000 ਤੋਂ 22,000 ਰੁਪਈਆ ਲੈਣ ਡਏ ਆ। ਲਗਾਤਾਰ ਅਸੀਂ ਸਾਲ ਡੇਢ ਸਾਲ ਦੇ ਵਿੱਚ ਵਾਧਾ ਕੀਤਾ ਹੈ। ਦੂਜੀ ਪ੍ਰਾਪਤੀ ਕੀਤੀ ਹੈ ਸਰਕਾਰ ਤੋਂ, ਉਹ ਸਾਡੇ ਕਦੇ ਪ੍ਰਮੋਸ਼ਨਾਂ ਨਹੀਂ ਮਿਲਦੀਆਂ ਸੀ, 12 ਸਾਲ ਤੋਂ ਪ੍ਰਮੋਸ਼ਨਾਂ ਬੰਦ ਸੀ। ਇਹ ਸਰਕਾਰ ਤੇ ਧੌਣ ਦੇ ਉੱਤੇ ਗੋਡਾ ਰੱਖ ਕੇ ਘੱਟੋ ਘੱਟ ਵੀ ਅਸੀਂ 150 ਕਰਮਚਾਰੀ ਜਿਹੜੇ ਆ ਉਹ ਜੂਨੀਅਰ ਇੰਜੀਨੀਅਰ ਪ੍ਰਮਾਣ ਦੇ ਵਿੱਚ ਪ੍ਰਮੋਟ ਹੋਏ ਹੈ। ਪਰ ਮੈਂ ਕਹਿਣਾ ਚਾਹੁੰਦਾ ਦੋਸਤੋ, ਇੱਥੇ ਬੱਸ ਨਹੀਂ ਹੁੰਦੀ। ਭਾਵੇਂ ਅਸੀਂ ਇੱਕ ਬਹੁਤ ਵੱਡੀ ਪ੍ਰਾਪਤੀ ਹੋਰ ਕੀਤੀ ਹੈ, ਮਸਟਰੋਲ ਇੰਪਲਾਈ ਯੂਨੀਅਨ ਤੁਸੀਂ ਸੁਣਦੇ ਸੀ, ਜਿਹੜੀ ਜਲ ਸਪਲਾਈ ਐਂਡ ਸੈਨੀਟੇਸ਼ਨ ਦੇ ਵਿੱਚ ਬਹੁਤ ਵੱਡੀ ਜਥੇਬੰਦੀ ਸੀ, ਉਹਦੇ 13 ਜ਼ਿਲ੍ਹੇ, 13 ਜ਼ਿਲ੍ਹੇ ਸਧਾਰਨ ਨਹੀਂ ਹੁੰਦੇ। ਸਾਥੀ ਰਾਜਪਾਲ ਹੋਣਾਂ ਦੀ ਅਗਵਾਈ ਦੇ ਵਿੱਚ ਛੱਡ ਕੇ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਸਾਥੀ ਸਾਡੇ ਤੋਂ ਆਏ। ਆਉਣ ਵਾਲੇ ਸਮੇਂ ਦੇ ਵਿੱਚ ਤਿੰਨ ਚਾਰ ਜ਼ਿਲ੍ਹੇ ਰਹਿੰਦੇ, ਉਹ ਵੀ ਸਾਡੇ ਚੱਲਣਗੇ। ਸੋ ਮੈਂ ਇੱਕ ਗੱਲ ਕਰਕੇ ਕਿ ਸਮਾਪਤ ਕਰ ਦੇਣੀ ਹੈ। ਅੱਜ ਫੈਸਲਾ ਕਰਦਾ ਸਰਕਾਰ ਨੇ ਜਲ ਸਪਲਾਈ ਸੈਨੀਟੇਸ਼ਨ ਦੀਆਂ ਸਕੀਮਾਂ ਨੂੰ ਇੱਕ ਇੱਕ ਕਰਕੇ ਜਿਹੜਾ ਆ ਉਹ ਨੋਟੀਫਿਕੇਸ਼ਨ ਕਰ ਦਿੱਤਾ ਸਰਕਾਰ ਨੇ ਵੀ ਕੱਲੇ ਕੱਲੀ ਜਿਹੜੀ ਸਕੀਮ ਹੈ ਫੌਰੀ ਤੌਰ ਦੇ ਉੱਤੇ ਪੰਚਾਇਤਾਂ ਦੇ ਹਵਾਲੇ ਕਰ ਦਿਓ। ਸਾਥੀਓ, ਪੰਚਾਇਤਾਂ ਦੇ ਹਵਾਲੇ ਨਹੀਂ ਕੀਤੀਆਂ ਜਾ ਰਹੀਆਂ, ਸਾਨੂੰ ਪਤਾ ਇਸ ਗੱਲ ਦੀ, ਸਾਡੀ ਸਮਝ ਹੈ। ਪੰਚਾਇਤਾਂ ਦੇ ਹਵਾਲੇ ਕਰਨ ਨਹੀਂ ਜਾ ਰਹੇ, ਉਹ ਠੇਕੇਦਾਰੀ ਸਿਸਟਮ ਦੇ ਤਹਿਤ ਜਿਹੜੀਆਂ ਠੇਕੇ ਦੇ ਸਕੀਮਾਂ ਦੇਣ ਜਾ ਰਹੇ ਆ। ਜਿਹੜੀ ਸਰਕਾਰ ਇਹ ਗੱਲ ਕਰਦੀ ਹੈ ਵੀ ਪੰਜਾਬ ਦੇ ਲੋਕਾਂ ਨੂੰ ਸ਼ੁੱਧ ਤੇ ਸਾਫ਼ ਪਾਣੀ ਦੇਣਾ ਹੈ, ਉਹ ਇੱਕ ਇੱਕ ਸਕੀਮ ਜਿਹੜੀ ਹੈ ਠੇਕੇ ਦੇ ਦੇਣ ਜਾ ਰਹੀ।